ਹਾਂਜੀ ਪ੍ਰਧਾਨ ਜੀ, ਥੋੜੇ ਦਿਨਾਂ ਤੋਂ ਚੱਲ ਰਿਹਾ ਕਿ ਬਾਬਾ ਸਾਹਿਬ ਦੀ, ਬਾਬਾ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਨਾਲ ਛੇੜਛਾੜ ਹੋਈ ਨੰਗਲ ਵਿਖੇ, ਪਿੱਛੇ ਜੇ ਅੰਮ੍ਰਿਤਸਰ ਵਿਖੇ ਵੀ, ਹੁਣ ਬਟਾਲੇ ਵਿਖੇ ਵੀ ਹੋਈ ਆ। ਇਹ ਸਾਰੇ ਮਸਲਿਆਂ ਨੂੰ ਕਿਸ ਤਰ੍ਹਾਂ ਦਾ ਦੇਖ ਰਹੇ ਆ ਤੁਸੀਂ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਮੈਂ ਇਸ ਘਟਨਾ ਨੂੰ ਇੱਕ ਬੜੀ ਹੀ ਕਮੀਨੀ ਹਰਕਤ ਨਾਲ ਦੇਖਦਾ ਹਾਂ ਕਿ ਜੋ ਸਾਡੇ ਦੇਸ਼ ਵਿੱਚ ਰਹਿੰਦੇ ਆ ਕਿ ਕਿੱਦਾਂ ਉਹ ਵਿਕਾਊ ਆਪਣੇ ਆਪ ਨੂੰ ਬਣਾਉਣ ਲੱਗੇ ਵਾ ਕਿ ਬਾਬਾ ਸਾਹਿਬ ਅੰਬੇਦਕਰ ਨੇ ਇੱਕ ਸਮਾਜ ਲਈ ਕੰਮ ਨਹੀਂ ਕੀਤਾ, ਸਾਰੇ ਸਮਾਜਾਂ ਲਈ ਕੰਮ ਕੀਤਾ। ਸਾਰੀ ਪੂਰੀ ਜਿਹੜੀ ਹੈਗੀ ਆ ਜੋ ਭਾਰਤ ਵਿੱਚ ਰਹਿੰਦੇ ਆ, ਕਿਸੇ ਵੀ ਧਰਮ ਦਾ ਹੋਵੇ, ਕਿਸੇ ਵੀ ਸਮਾਜ ਦਾ ਹੋਵੇ, ਕਿਸੇ ਵੀ ਜਾਤ ਦਾ ਹੋਵੇ, ਉਹਨਾਂ ਸਾਰਿਆਂ ਲਈ ਉਹਨਾਂ ਨੇ ਕੰਮ ਕੀਤਾ ਆ। ਲੇਕਿਨ ਕੁਝ ਮਾੜੀ ਮਾਨਸਿਕਤਾ ਦੇ ਜੋ ਆਪਣੇ ਆਪ ਨੂੰ ਖਾਲਿਸਤਾਨੀ ਕਹਿੰਦੇ ਆ, ਖਾਲਿਸਤਾਨ ਦਾ ਮਤਲਬ ਕੀ ਆ? ਇਹ ਮੰਗਦੇ ਪਏ ਆ ਨਾ ਖਾਲਿਸਤਾਨ, ਬਈ ਮੈਂ ਜੀ ਖਾਲਿਸਤਾਨੀ ਆ, ਫਲਾਨਾ ਆ, ਢਿਮਕੜਾ ਆ। ਆ ਗੁਰਪਤਵੰਤ ਪੰਨੂ ਆਪਣੇ ਆਪ ਨੂੰ ਖਾਲਿਸਤਾਨੀ ਦੱਸਦਾ। ਇਹਦਾ ਮਤਲਬ ਤਾਂ ਕੱਲ੍ਹ ਨੂੰ ਦਲਿਤ ਇੱਥੇ ਰਹਿ ਹੀ ਨਹੀਂ ਸਕੂਗਾ ਕੋਈ ਵੀ। ਠੀਕ ਹੈ ਜੀ, ਕੱਲ੍ਹ ਨੂੰ ਇਹਨਾਂ ਨੇ ਹੋਰ ਕੋਈ ਜਾਤ ਦਾ ਤਾਂ ਬੰਦਾ ਇੱਥੇ ਰਹਿਣ ਨਹੀਂ ਦੇਣਾ। ਨਾ ਕੋਈ ਪੰਡਤ ਰਹੂਗਾ, ਨਾ ਬਾਣੀਆ ਰਹੂਗਾ, ਨਾ ਕੋਈ ਹੋਰ ਕਿਸੇ ਕਾਸਟ ਦਾ ਰਹੂਗਾ। ਇਹਨਾਂ ਨੇ ਤਾਂ ਸਿਰਫ ਆਪਣੇ ਉਹ ਜਿਹੜਾ ਮਤਲਬ ਜਿਹਦੇ ਲਈ ਇਹ ਖਾਲਿਸਤਾਨ ਮੰਗਦੇ ਆ, ਜਿਹੜੀ ਜਾਤ ਲਈ ਮੰਗਦੇ ਆ, ਜਿਹੜੇ ਧਰਮ ਲਈ ਮੰਗਦੇ ਆ, ਫਿਰ ਤਾਂ ਉਹੀ ਰਹਿਣਗੇ ਇੱਥੇ, ਬਾਕੀਆਂ ਲਈ ਤਾਂ ਸਮਝ ਲਓ ਖਤਮ ਆ। ਸੋ ਜਿਹੜੇ ਸੁਪਨੇ ਲੈ ਰਿਹਾ ਗੁਰਪਤਵੰਤ ਪੰਨੂ, ਇਹਨੂੰ ਇੱਕ ਵਾਰੀ ਬਾਹਰ ਬੈਠਾ ਤਾਂ ਇਦਾਂ ਦੀਆਂ ਫੁਕਰੀਆਂ ਮਾਰੀ ਜਾਂਦਾ ਆ। ਇਹਨੂੰ ਕਹੋ ਵੀ ਜੇ ਹੈ ਨਾ ਮਾਂ ਦਾ ਦੁੱਧ ਪੀਤਾ ਆ, ਠੀਕ ਆ, ਕਿਸੇ ਖਾਲਸ ਮਾਂ ਦਾ ਦੁੱਧ ਪੀਤਾ ਆ ਤੇ ਇੱਥੇ ਆ ਕੇ ਇਦਾਂ ਦੇ ਪੁੱਠੇ ਕੰਮ ਕਰ, ਫੇਰ ਤੈਨੂੰ ਪਤਾ ਲੱਗੂਗਾ। ਵੀ ਬਾਕੀ ਮੈਂ ਇਹ ਗੱਲ ਕਹਿਣੀ ਚਾਹੁੰਦਾ ਆਪਣੇ ਸਾਡੇ ਪੰਜਾਬ ਦੇ ਬੰਦਿਆਂ ਨੇ ਜਿਨ੍ਹਾਂ ਨੇ ਆਹ ਕੁੱਤੀ ਹਰਕਤ ਕੀਤੀ ਆ, ਠੀਕ ਹੈ ਕਿ ਨਹੀਂ, ਉਹਨਾਂ ਨੂੰ ਕਹੋ ਫਿਰ ਦਿਨੇ ਕਰਕੇ ਜਾਓ ਤੇ ਹੁਣ ਦੁਬਾਰਾ ਕਰਨ ਆਇਓ, ਸਾਹਮਣੇ ਆਓ, ਫਿਰ ਤੁਹਾਨੂੰ ਦੱਸਦੇ ਆ।
ਤੇ ਪੰਜਾਬ ਸਰਕਾਰ ਦੇ ਇਸ ਪ੍ਰਤੀ ਕਿਸ ਤਰ੍ਹਾਂ ਦੀ ਕਾਰਵਾਈ ਤੁਸੀਂ ਦੇਖਦੇ ਆ? ਕਾਰਵਾਈ ਕੁਝ ਹੋ ਨਹੀਂ ਰਹੀ।
ਦੇਖੋ, ਇਹ ਤਾਂ ਫੇਲ ਗਵਰਨਮੈਂਟ ਆ, ਠੀਕ ਆ। ਭਗਵੰਤ ਮਾਨ ਨੇ ਅੱਜ ਤੋਂ 4-5 ਦਿਨ ਪਹਿਲਾਂ ਦੀ ਇਹ ਗੱਲ ਹੋਈ ਓ ਆ, ਠੀਕ ਆ। ਔਰ ਇੱਕ ਡਰਾਮਾ ਕਰਨ ਲੱਗੇ ਉਹ ਆ ਯੁੱਧ ਨਸ਼ਿਆਂ ਵਿਰੁੱਧ। ਇਹ ਹੈ ਨਾ ਉਹ ਜਿਹੜੇ ਮਾੜੇ ਮੋਟੇ ਵਿਚਾਰੇ ਪੀਣ ਪੂਣ ਵਾਲੇ ਆ, ਉਹਨਾਂ ਨੂੰ ਚੱਕ ਕੇ ਜਾਂ ਉਹਨਾਂ ਦੀਆਂ ਕੰਧਾਂ ਢਾਈ ਜਾਂਦੇ ਆ, ਹਨਾ, ਜਿਹੜਾ ਇਹਨਾਂ ਕੋਲੋਂ ਸੰਵਿਧਾਨਿਕ ਅਧਿਕਾਰ ਨਹੀਂਗਾ। ਉਹ ਆਹ ਪੁੱਠੇ ਸਿੱਧੇ ਬਸ ਕੰਮਾਂ ਦੇ ਨਾਲ ਹੋਏ ਹੋ ਆ। ਪਰ ਜਿਨ੍ਹਾਂ ਨੇ ਸਾਨੂੰ ਦੇਸ਼ ਨੂੰ ਸੰਵਿਧਾਨ ਦਿੱਤਾ, ਹਰੇਕ ਜਾਤ ਧਰਮ ਨਸਲ ਦੇ ਬੰਦੇ ਨੂੰ ਜੀਣ ਦਾ ਹੱਕ ਦਿੱਤਾ, ਬਰਾਬਰਤਾ ਦਾ ਹੱਕ ਦਿੱਤਾ, ਠੀਕ ਹੈ ਜੀ, ਉਹ ਅੱਜ 5 ਦਿਨ ਹੋ ਗਏ ਆ ਇਹਨਾਂ ਦੇ 92 94 ਜਿਹੜੇ ਵੀ ਜਿੰਨੇ ਵੀ ਵਿਧਾਇਕ ਆ, ਉਹਨਾਂ ਦਾ ਕਿਸੇ ਦਾ ਵੀ ਹੱਲੇ ਤੱਕ ਕੋਈ ਬਿਆਨ ਨਹੀਂ ਆਇਆ, ਕੋਈ ਕੁਛ ਨਹੀਂ ਆਇਆ। ਠੀਕ ਹੈ ਜੀ। ਇਹਨਾਂ ਨੇ ਅੱਜ ਤੱਕ ਵੀ ਉਹ ਨਾ ਕੋਈ ਫੜਨ ਦੀ ਕੋਸ਼ਿਸ਼ ਕੀਤੀ ਆ, ਨਾ ਉਹਨੂੰ ਧਿਆਨ ਵਿੱਚ ਲਿਆਂਦਾ ਗਿਆ ਹੈ। ਠੀਕ ਹੈ, ਮੈਂ ਇਹੀ ਗੱਲ ਕਹੂੰਗਾ, ਇਹ ਸਰਕਾਰ ਦਾ ਫੇਲੀਅਰ ਆ ਔਰ ਇਹ ਇੰਨੀ ਮਾੜੀ ਸਰਕਾਰ ਕਦੀ ਨਹੀਂ ਆਈ। ਦੇਖੋ, ਅਕਾਲੀ ਵੀ ਆਏ, ਕਾਂਗਰਸੀ ਵੀ ਆਏ, ਪਰ ਐਦਾਂ ਦੇ ਕੰਮ ਕਦੀ ਨਹੀਂ ਹੋਏ ਕਿ ਜਿਹੜੇ ਇਹਨਾਂ ਦੀ ਸਰਕਾਰ ਵਿੱਚ ਹੋ ਰਹੇ। ਅੱਜ ਦੇਖੋ, ਇੱਕ ਹੋਰ ਉੱਥੇ ਬਟਾਲੇ ਵਿੱਚ ਘਟਨਾ ਹੋ ਗਈ ਆ। ਉੱਥੇ ਵੀ ਬਾਬਾ ਸਾਹਿਬ ਦੀ ਉਹ ਸਟੈਚੂ ਦੇ ਉਂਗਲੀ ਤੋੜ ਦਿੱਤੀ ਗਈ ਆ। ਹੁਣ ਤੁਸੀਂ ਦੱਸੋ ਬਈ ਇਹ ਸਰਕਾਰ ਕਿੱਧਰ ਨੂੰ ਜਾ ਰਹੀ ਆ? ਜੇ ਇਹਨਾਂ ਨੇ ਆ 4-5 ਦਿਨ ਪਹਿਲਾਂ ਕੋਈ ਨਾ ਕੋਈ ਕਾਰਵਾਈ ਕੀਤੀ ਹੁੰਦੀ ਤੇ ਇਹਨਾਂ ਦਾ ਕੋਈ ਨਾ ਕੋਈ ਉਧਾਰ ਹੋ ਜਾਣਾ ਸੀਗਾ, ਲੇਕਿਨ ਇਹ ਫੇਰ ਗਵਰਨਮੈਂਟ ਆ ਔਰ ਇਹ ਕੁਝ ਨਹੀਂ ਕਰ ਸਕਦੀ। ਇਹਨਾਂ ਨੇ ਬਸ ਜਾਣਾ ਹੀ ਆ ਹੁਣ।
ਤੁਸੀਂ ਕੀ ਕਹਿਣਾ ਚਾਹੁੰਦੇ, ਕੀ ਮੰਗ ਹੈ ਤੁਹਾਡੀ ਕਿ ਕੀ ਕਾਰਵਾਈ ਹੋਣੀ ਚਾਹੀਦੀ ਹੈ?
ਕਾਰਵਾਈ ਇਹ ਹੋਣੀ ਚਾਹੀਦੀ ਆ, ਜਲਦੀ ਤੋਂ ਜਲਦ ਜਿਨ੍ਹਾਂ ਨੇ ਇਹ ਕੰਮ ਕੀਤਾ ਆ ਉੱਥੇ ਫਿਲੌਰ ਨੰਗਲ ਵਿਖੇ, ਉਹਨਾਂ ਨੂੰ ਸਰਕਾਰ ਫੜੇ ਔਰ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰੇ। ਨਹੀਂ ਤਾਂ ਕਹਿ ਲਓ ਜੋ ਦਲਿਤ ਸਮਾਜ ਆ, ਉਹ ਜੇ ਇਕੱਠਾ ਹੋ ਗਿਆ ਤੇ ਇਸ ਸਰਕਾਰ ਨੂੰ ਭਾਜੜਾਂ ਪੈ ਜਾਣੀਆਂ। ਠੀਕ ਆ, ਜੇ ਜਲਦੀ ਤੋਂ ਜਲਦੀ ਕਾਰਵਾਈ ਨਹੀਂ ਕੀਤੀ ਤਾਂ ਅਸੀਂ ਕੋਈ ਸਾਰੀਆਂ ਜਥੇਬੰਦੀਆਂ ਨਾਲ ਗੱਲ ਕਰਕੇ ਕੋਈ ਵੱਡਾ ਅੰਦੋਲਨ ਉਲੀਕਾਂਗੇ ਇਸ ਸਰਕਾਰ ਦੇ ਵਿਰੁੱਧ ਔਰ ਜਿਨ੍ਹਾਂ ਨੇ ਉਹ ਕੰਮ ਪੁੱਠਾ ਕੀਤਾ ਉਹਨਾਂ ਦੇ ਵਿਰੁੱਧ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।